ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠਾ ਮਹੱਲਾ 5 ਘਰੁ ਉਜਾ ਅਸਤ ਪਦੀਆ ਸਤਿਗੁਰ ਪ੍ਰਸਾਦ ਆਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਭੰਗੰਨ ਸਾਧੇ ਪੰਜ ਜਨਾ ਸੰਗਨ ਛੁਟਕਿਓ ਆਦਿਕ ਅਹੰ ਬੁੱਧ ਬੱਦੇ ਪਾਠ ਪੜਿਓ ਅਰ ਬੇਦ ਕੀ ਚਾਰਿਓ ਨਿਵਲ ਭੰਗਮ ਸਾਧੇ ਪੰਜ ਜਨਾ ਸੰਗ ਨ ਛੁਟਕੇ ਆ ਅਧਿਕ ਅਹੰਕ ਉਦ ਬਾਦੇ ਯਾਰੇ ਇਨ ਬਿਦ ਮਿਲਣ ਨ ਜਾਏ ਮੈਂ ਕੀਏ ਕਰਮ ਅਨੇਕਾ ਹਰ ਪਰਯੋ ਸੁਆਮੀ ਕੈ ਦੁਆਰ ਜੀਜਾ ਬੁੱਧ ਬਿਵੇਕਾ ਹਾਉ ਮੋਨ ਭਇਓ ਕਰਪਾਤੀ ਰਹਿਓ ਨਗਨ ਫਿਰਿਓ ਬਨਮਾਹੀ ਟਟ ਤੀਰਥ ਸਭ ਧਰਤੀ ਭ੍ਰਮਿਓ ਦੁਬਿਦਾ ਛੁਟੈ ਨਾਹੀ मन कामना तीर्थ जाए भस्यो सिर करवट धराई मन की महल ना उतरै एहि बेदा जे लख जतन कराई कनक कामनी है बरगव ਬਹੁ ਵਿਦਿਦਾਨ ਦਾਤਾ ਰਾ ਅੰਨ ਵਸਤਰ ਧੂਮ ਬਹਾਰ ਪੇ ਨਹਿ ਮਿਲੇ ਹਰ ਦੁਆਰਾ ਪੂਜਾ ਅਰਚਾ ਬੰਦਨ ਡੰਡਾਤ ਖਟ ਕਰਮ ਰਤ ਰਹਤਾ ਵੰਨਨ ਮੈਂ ਪਰਿਆ ਨਹਿ ਮਿਲਿਆ ਇਹ ਜੁਗਤਾ ਜੋਗ ਸਿਧ ਆਸਣ ਚੌਰਾਸੀ ਇਹ ਭੀਕਰ ਕਰ ਰਹਿਆ ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨ ਗਹਿਆ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ ਸੇਜ ਸੋਹਣੀ ਚੰਦਨ ਚੂਆ ਨਰਕ ਘੋਰ ਕਾ ਦੁਆਰਾ ਹਰ ਕੀਰਤ ਸਾਧ ਸੰਗਤ ਹੈ सिर कै करमा कहो नानक तयो परापता जिस पूर्ब लिखे का लहना, तेरो रंग के रङ्गयो कृपाल दीन दुख भंजन ਹਰ ਹਰ ਕੀਰਤਨ ਏਹੋ ਮਨ ਰਾਤਾ ਤੇਰੋ ਸੇਵਕ ਏਹ ਰੰਗ ਮਾਤਾ ਆਇਓ ਕਿਰਪਾਲ ਜੀਨ ਦੁਖ ਭੰਜਾਨ ਹਰ ਹਰ ਕੀਰਤਨ ਏਹੋ ਮਨ ਰਾਤਾ ਪੂਜਾ ਵਾਹਿਗੁਰੂ ਜੀ ਕਾ ਖਾਲਸਾ